ਪੀਜੀਆਈ, ਫੋਰਟਿਸ, ਐਲਕੈਮਿਸਟ ਅਤੇ ਹੋਰ ਵੱਡੇ ਵੱਡੇ ਹਸਪਤਾਲਾਂ ਤੋਂ ਨਿਰਾਸ ਸੰਗਰੂਰ ਦੇ ਕੁਲਵੰਤ ਰਾਏ ਬਾਂਸਲ ਜੀ ਨੇ ਸੁਖਮਨੀ ਹੈਲਥ ਕੇਅਰ ਦੇ ਡਾਕਟਰ ਸੁਖਵਿੰਦਰ ਕੌਰ ਮਾਨਸ਼ਾਹੀਆ ਅਤੇ ਰਾਹੁਲ ਵਰਮਾ ਦੇ ਇਲਾਜ ਤੋਂ ਪ੍ਰਭਾਵਿਤ ਹੋ ਕੇ ਨਿਰਾਸ ਮਰੀਜਾਂ ਨੂੰ ਦਿੱਤਾ ਸੰਦੇਸ।
ਸਾਰਿਆਂ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਕੁਲਵੰਤ ਰਾਏ ਬਾਂਸਲ, ਮੈਂ ਸੰਗਰੂਰ ਪਟਿਆਲਾ ਗੇਟ ਦਾ ਰਹਿਣ ਵਾਲਾ। ਮੈਂ ਆਪਣੀ ਬਿਮਾਰੀ ਦਾ ਇਲਾਜ ਚੰਡੀਗੜ੍ਹ ਪੀਜੀਆਈ, ਸੈਕਟਰ 32 ਦੇ ਹਸਪਤਾਲ ਚੰਡੀਗੜ੍ਹ ਵਿਖੇ, ਸਰਕਾਰੀ ਹਸਪਤਾਲਾਂ ਵਿੱਚ ਅਤੇ ਇਸ ਤੋਂ ਇਲਾਵਾ ਕਾਰਪੋਰੇਟ ਦੇ ਜਿੰਨੇ ਵੀ ਹਸਪਤਾਲ ਹੈ, ਇਹ ਮੰਨ ਲਓ ਵੀ ਮੈਕਸ ਹਾਰਟ, ਫੋਰਟਿਸ, ਐਲਕਮਿਸਟ ਹਸਪਤਾਲ ਪੰਚਕੂਲੇ ਵਿੱਚ ਆਪਣੇ ਜੋ ਇਲਾਜ ਹੈ, ਮੇਰੇ ਪੈਰ ਦੇ ਵਿੱਚ ਨਾ 5-6 ਸਾਲਾਂ ਤੋਂ ਜਲਨ ਦੀ ਪ੍ਰੋਬਲਮ ਸੀ, ਇਲਾਜ ਕਰਾਇਆ, ਲੇਕਿਨ ਕਿਤੇ ਵੀ ਮੈਨੂੰ ਕੋਈ ਜ਼ਿਆਦਾ ਫਰਕ ਨਹੀਂ ਮਿਲਿਆ। ਫਿਰ ਮੈਨੂੰ ਨਾ ਸੰਗਰੂਰ ਕਿਸੇ ਦੋਸਤ ਨੇ ਕਿਹਾ ਮੇਰੇ ਨੇ, ਕਹਿੰਦਾ ਜੀ, ਬਾਊ ਜੀ, ਤੁਸੀਂ ਨਾ ਇੱਕ ਵਾਰ ਮੇਰੇ ਕਹੇ ਤੋਂ ਸੁਖਮਨੀ ਹੈਲਥ ਸੈਂਟਰ ਸੰਗਰੂਰ ਵਿਖੇ ਜਾਓ, ਵੀ ਉਹ ਤੁਹਾਡਾ ਇਲਾਜ ਹੈ ਨਾ ਬਹੁਤ ਘੱਟ ਪੈਸਿਆਂ 'ਚ ਵੀ ਕਰ ਦੇਣਗੇ, ਸਹੀ ਵੀ ਕਰ ਦੇਣਗੇ, ਕਿਉਂਕਿ ਉੱਥੇ ਨਾ ਜਿਹੜੀਆਂ ਮਸ਼ੀਨਾਂ ਹੈ, ਉਹਨੇ ਆਪਦਾ ਇਲਾਜ ਕਰਵਾਇਆ ਹੋਣਾ। ਕਹਿੰਦਾ ਵੀ ਇੱਕ ਵਾਰੀ ਤੁਸੀਂ ਜਾਓ, ਵੀ ਉਹਨਾਂ ਦੀਆਂ ਮਸ਼ੀਨਾਂ ਉੱਤਰੀ ਕੋਰੀਆ, ਸੰਸਾਰ 'ਚ ਟੈਕਨੋਲੋਜੀ 'ਚ ਅੱਗੇ ਜਾਪਾਨ ਵਰਗੇ ਮੁਲਕ, ਅਮਰੀਕਾ ਵਗੈਰਾ ਤੋਂ ਆਈਆਂ ਹੋਈਆਂ। ਤੇ ਜਿਹੜੇ ਡਾਕਟਰ ਹੈ ਬੜੇ ਐਕਸਪਰਟ ਹੈ। ਉੱਥੇ ਤੁਹਾਨੂੰ ਡਾਕਟਰ ਰਾਹੁਲ ਵਰਮਾ ਜੀ, ਮੈਡਮ ਡਾਕਟਰ ਸੁਖਵਿੰਦਰ ਕੌਰ ਜੀ ਮਾਨਸ਼ਾਹੀਆ, ਉਹ ਤੁਹਾਨੂੰ ਮਾਡਰਨ ਟੈਕਨੀਕ ਨਾਲ ਇਲਾਜ ਕਰਨਗੇ। ਉਹਨਾਂ ਦੇ ਕਹਿਣ ਦੇ ਮੁਤਾਬਕ ਮੈਂ ਇੱਥੇ ਆ ਗਿਆ। ਮੈਂ ਬੜਾ ਨਿਸ਼ਚੇ ਨਾਲ ਲੇਜ਼ਰ ਟੈਕਨੀਕ ਨਾਲ ਆਪਣਾ ਇਲਾਜ ਕਰਾਇਆ। ਇੱਥੇ ਗਠੀਆ, ਜੋੜਾਂ ਦੇ ਦਰਦ, ਸਰਵਾਈਕਲ, ਡਿਸਕ, ਮੋਟਾਪੇ ਦਾ ਇਲਾਜ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਜੋ ਅੱਜ ਕੱਲ੍ਹ ਟੈਨਸ਼ਨ ਵਧੀ ਹੋਈ ਹੈ ਨਾ, ਮਾਨਸਿਕ ਦਿਮਾਗੀ ਸੰਤੁਲਨ ਵਿਗੜਿਆ ਹੋਇਆ ਹੈ, ਡਿਪਰੈਸ਼ਨ ਹੈ, ਉਹਦਾ ਵੀ ਬੜਾ ਵਧੀਆ ਇਲਾਜ ਕੀਤਾ ਜਾਂਦਾ ਹੈ। ਮੈਂ ਬੇਨਤੀ ਕਰਦਾ ਵੀ ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਆਓ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਮੈਨੂੰ ਠੀਕ ਕਰਤਾ ਬਹੁਤ ਥੋੜ੍ਹੇ ਸਮੇਂ ਦੇ ਵਿੱਚ।
50 ਸਾਲਾਂ ਤੋਂ ਉੱਪਰ ਜੋ ਵੀ ਔਰਤ ਹੋਵੇ, ਮਰਦ ਹੋਵੇ, ਉਹਨਾਂ ਨੂੰ ਇੱਕ ਸਾਲ ਦੇ ਵਿੱਚ ਘੱਟ ਤੋਂ ਘੱਟ 10 ਦਿਨ ਜ਼ਰੂਰ ਇਲਾਜ ਕਰਾਉਣਾ ਚਾਹੀਦਾ ਹੈ, ਤਾਂ ਕਿ ਗੰਭੀਰ ਬਿਮਾਰੀਆਂ ਤੋਂ ਬਚਾਅ ਹੋ ਸਕੇ। ਮੈਂ ਇਹਨਾਂ ਦਾ ਫੇਰ ਬਹੁਤ ਜ਼ਿਆਦਾ ਧੰਨਵਾਦੀ ਹਾਂ। ਇਹਨਾਂ ਨੇ ਬਹੁਤ ਥੋੜ੍ਹੇ ਸਮੇਂ 'ਚ ਇਲਾਜ ਕੀਤਾ ਹੈ। ਜਿਹੜਾ ਇਹਨਾਂ ਦਾ ਸਟਾਫ ਹੈ, ਸਟਾਫ ਵੀ ਬਹੁਤ ਮਿਲਣਸਾਰ, ਹਸਮੁਖ ਹੈ, ਜਿੰਨਾ ਕਿ ਇਲਾਜ ਕਰਨ ਦੇ ਵਿੱਚ ਬੜਾ ਸਹਾਈ ਹੁੰਦਾ ਹੈ। ਮੈਂ ਫੇਰ ਧੰਨਵਾਦ ਕਰਦਾ ਹਾਂ ਵੀ ਇੱਕ ਵਾਰ ਤੁਸੀਂ ਜ਼ਰੂਰ ਇੱਥੇ ਆਓ ਤੇ ਆਪਣਾ ਇਲਾਜ ਹੈ ਜਿਹੜਾ, ਬੇਸ਼ੱਕ ਤੁਹਾਡਾ ਡਿਸਕ ਦਾ ਹੈ, ਸਰਵਾਈਕਲ ਦਾ ਹੈ, ਕੋਈ ਜੋੜਾਂ ਦਾ ਦਰਦ ਹੈ, ਗਠੀਆ ਹੈ, ਯੂਰਿਕ ਐਸਿਡ ਹੈ, ਇੱਥੇ ਜੋ ਆਉਂਗੇ ਨਾ, ਤੁਹਾਨੂੰ ਬਹੁਤ ਘੱਟ ਪੈਸਿਆਂ 'ਚ ਤੇ ਵਧੀਆ ਤੁਹਾਡਾ ਇਲਾਜ ਕੁਆਲਿਟੀ ਵਾਲਾ ਤੁਹਾਨੂੰ ਮਿਲੂ। ਬਹੁਤ ਬਹੁਤ ਧੰਨਵਾਦ ਜੀ।
ਹੁਣ ਸੋਟੀ ਤੋਂ ਬਿਨਾਂ ਤੁਰਦੇ ਹੋ?
ਹਾਂਜੀ, ਹਾਂਜੀ, ਹੁਣ ਠੀਕ ਹੈ। ਹੁਣ ਬਹੁਤ ਫਰਕ ਹੈ ਪਹਿਲੇ ਨਾਲੋਂ। ਤੇ ਜਿਹੜੀ ਇਹ ਮਸ਼ੀਨ ਹੈ ਨਾ ਜੀ, ਇਹ ਮਸ਼ੀਨ ਬਹੁਤ ਬਾਕਮਾਲ ਮਸ਼ੀਨ ਹੈ। ਇਹਦੇ ਵਿੱਚ ਜਿਹੜੇ ਸਰੀਰ ਦੇ ਵਿੱਚ ਤੁਹਾਡੇ ਮਿਨਰਲ ਹੈ, ਵਿਟਾਮਿਨ ਹੈ, ਜਿਹੇ ਜਿਹੇ ਆਪਾਂ ਨੇ ਬਲੱਡ ਦੇ ਟੈਸਟ ਕਰਾ ਲਏ, ਇਹ ਮਸ਼ੀਨ ਦੇ ਵਿੱਚ ਇੱਕ ਵਾਰੀ ਤੁਸੀਂ ਲੇਟਣਾ ਹੈ। ਲੇਟਣ ਨਾਲ ਇਹਦਾ ਕਨੈਕਸ਼ਨ ਹੈ ਜਿਹੜਾ ਕੰਪਿਊਟਰ ਨਾਲ ਹੈ। ਕੰਪਿਊਟਰ ਦੇ ਵਿੱਚ ਸਾਰਾ ਕੁਝ ਜੋ ਸਰੀਰ ਦੇ ਵਿੱਚ ਤੁਹਾਡੇ ਵਿਟਾਮਿਨ ਹੈ, ਮਿਨਰਲ ਹੈ, ਉਹ ਸਾਰੇ ਆ ਜਾਣਗੇ। ਜੋ ਕਮੀਆਂ ਪੇਸ਼ੀਆਂ ਹੋਣਗੀਆਂ, ਇਹ ਦਵਾਈ ਨਾਲ ਤੇ ਐਕਸਰਸਾਈਜ਼, ਲੇਜ਼ਰ ਥੈਰੇਪੀ ਨਾਲ ਠੀਕ ਕੀਤੀ ਜਾਂਦੀ ਹੈ। ਧੰਨਵਾਦ।